Sukhbir Singh Badal ਦੇ ਉੱਪਰ ਹਮਲਾ ਕਰਨ ਵਾਲੇ ਨਿਰਮਲ ਸਿੰਘ ਚੌਰਾ ਨੂੰ ਵੈਪਨ ਕਿੱਥੋਂ ਮਿਲਿਆ, ਕਿਸ ਨੇ ਵੈਪਨ ਪ੍ਰੋਵਾਈਡ ਕਰਵਾਇਆ ਨਿਰਮਲ ਸਿੰਘ ਚੌਰਾ ਨੂੰ, ਜੋ ਹੁਣ ਵੱਡਾ ਤੱਥ ਸਾਹਮਣੇ ਆਇਆ ਹੈ। ਨਿਰਮਲ ਸਿੰਘ ਚੌਰਾ ਨੇ ਜੋ ਆਪਣੇ ਬਿਆਨ ਦਿੱਤੇ ਨੇ ਵੈਪਨ ਨੂੰ ਲੈ ਕੇ, ਫੰਡਿੰਗ ਨੂੰ ਲੈ ਕੇ, ਸੁਖਬੀਰ ਸਿੰਘ ਬਾਦਲ ਨੂੰ ਕਤਲ ਕਰਨ ਲਈ ਕਿੰਨਾ ਫੰਡ ਮਿਲਿਆ ਨਿਰਮਲ ਸਿੰਘ ਚੌਰਾ ਨੂੰ, ਉਸ ਦੇ ਬਾਰੇ ਤੁਹਾਨੂੰ ਸਾਰੀ ਜਾਣਕਾਰੀ ਦੇਵਾਂਗੇ। ਜੋ ਵੱਡੀ ਅਪਡੇਟ ਆਈ ਹੈ, ਨਿਰਮਲ ਸਿੰਘ ਚੌਰਾ ਨੂੰ ਕਿਸ ਨੇ ਭੇਜਿਆ ਸੀ ਸੁਖਬੀਰ ਸਿੰਘ ਬਾਦਲ ਨੂੰ ਮਾਰਨ ਲਈ। ਤੁਸੀਂ ਜੁੜਿਓ ਚੜ੍ਹਦੀ ਕਲਾ ਲਾਈਵ ਨਾਲ, ਬਹੁਤ ਬਹੁਤ ਸਵਾਗਤ ਹੈ ਤੁਹਾਡਾ। ਪੰਜਾਬ ਦੀ ਸਿਆਸਤ ਦੇ ਵਿੱਚ ਅੱਜ ਜਿਹੜਾ ਕਿ ਭੂਚਾਲ ਆ ਗਿਆ, ਜਿਵੇਂ ਸਰਦਾਰ ਸੁਖਬੀਰ ਸਿੰਘ ਬਾਦਲ ਦੇ ਉੱਪਰ ਹਮਲਾ ਹੋਇਆ ਤਾਂ ਸੁਖਬੀਰ ਸਿੰਘ ਬਾਦਲ ਨੂੰ ਜਾਨੋਂ ਮਾਰਨ ਲਈ ਇੱਕ ਸ਼ਖਸ ਨੇ ਉਹਨਾਂ ਦੇ ਉੱਪਰ ਸਿੱਧਾ ਫਾਇਰ ਕਰ ਦਿੱਤਾ ਨੌ ਐਮ ਐਮ ਹਥਿਆਰ ਰਿਵਾਲਵਰ ਦੇ ਨਾਲ। ਨਿਰਮਲ ਸਿੰਘ ਚੌਰਾ ਜੋ ਕਿ ਡੇਰਾ ਬਾਬਾ ਨਾਨਕ ਦੇ ਨਾਲ ਰਹਿਣ ਵਾਲੇ, ਜਿਨ੍ਹਾਂ ਨੇ ਸੁਖਬੀਰ ਸਿੰਘ ਬਾਦਲ ਦੇ ਉੱਪਰ ਹਮਲਾ ਕੀਤਾ ਹੈ, ਜਿਸ ਨੂੰ ਇੱਕ ਪੁਲਿਸ ਜਵਾਨ ਨੇ ਜੋ ਬੜੀ ਮੁਸਤੈਦੀ ਦੇ ਨਾਲ ਕਾਬੂ ਕੀਤਾ ਔਰ ਸੁਖਬੀਰ ਸਿੰਘ ਬਾਦਲ ਦੀ ਜਾਨ ਬਚਾਈ। ਸੋ ਸੁਖਬੀਰ ਸਿੰਘ ਬਾਦਲ ਦੇ ਉੱਪਰ ਹਮਲਾ ਕਰਨਾ ਸਭ ਪਾਸੋਂ ਨਿੰਦਿਆ ਹੋ ਰਹੀ ਹੈ। ਸੁਖਬੀਰ ਸਿੰਘ ਬਾਦਲ ਜੋ ਸ਼੍ਰੀ ਅਕਾਲ ਤਖਤ ਸਾਹਿਬ ਦੇ ਵੱਲੋਂ ਸੇਵਾ ਨਿਭਾ ਰਹੇ ਸੀ, ਜਦੋਂ ਉਹਨਾਂ ਨੂੰ ਸੇਵਾ ਲਗਾਈ ਹੋਈ ਹੈ, ਸੋ ਇੱਕ ਸਿੱਖ ਦੇ ਉੱਪਰ ਸਿੱਖ ਵੱਲੋਂ ਹਮਲਾ ਕਰ ਦਿੱਤਾ ਜਾਣਾ ਬਹੁਤ ਹੀ ਜਿਹੜੀ ਘਿਨਾਉਣੀ ਹਰਕਤ ਹੈ, ਉਹ ਵੀ ਸ਼੍ਰੀ ਗੁਰੂ ਰਾਮਦਾਸ ਜੀ ਦੇ ਘਰ ਦੇ ਅੰਦਰ ਸ਼੍ਰੀ ਅਕਾਲ ਤਖਤ ਸਾਹਿਬ ਸਾਹਿਬ ਦੇ ਵਿੱਚ ਆ ਕੇ ਜੋ ਹਮਲਾ ਕਰਨਾ ਬਹੁਤ ਹੀ ਜਿਹੜਾ ਕਿ ਇਸ ਗੱਲ ਨੂੰ ਜੇ ਜਿੰਨਾ ਵੀ ਇਸ ਦੀ ਨਿੰਦਿਆ ਕੀਤੀ ਜਾਵੇ ਥੋੜ੍ਹੀ ਬਣਦੀ ਹੈ, ਸਾਰੇ ਪਾਸੋਂ ਨਿੰਦਿਆ ਹੋ ਰਹੀ ਹੈ। ਲੇਕਿਨ ਜੋ ਸ਼ਖਸ ਫੜਿਆ ਗਿਆ, ਜਿਸ ਸ਼ਖਸ ਨੇ ਇਹ ਸਭ ਕੁਛ ਕੀਤਾ ਹੈ, ਹੈ ਉਹ ਵੀ ਇੱਕ ਗੁਰੂ ਦਾ ਸਿੱਖ ਸੀ। ਉਸ ਦਾ ਸੰਬੰਧ ਜੋ ਕਿ ਅਲੱਗ-ਅਲੱਗ ਤੱਥਾਂ ਤੋਂ ਸਾਹਮਣੇ ਆ ਰਹੇ ਨੇ, ਅਲੱਗ-ਅਲੱਗ ਜੋ ਹੁਣ ਉਹਨਾਂ ਦੇ ਉੱਪਰ ਪੁੱਛਤਾਛ ਹੋ ਰਹੀ ਹੈ, ਉਹਨਾਂ ਦੇ ਜਿਹੜੇ ਤਾਰਾਂ ਨੇ ਕਿੱਥੇ ਜੁੜੀਆਂ ਹੋਈਆਂ ਸੀ, ਕਿੰਨਾ ਨੈਟਵਰਕ ਫੈਲਿਆ ਹੋਇਆ ਸੀ ਉਸ ਸ਼ਖਸ ਦਾ, ਜੋ ਕਿ ਇਸ ਤੋਂ ਪਹਿਲਾਂ ਵੀ ਉਹ ਸ਼ਖਸ ਜਿਹੜਾ ਕਿ ਜੇਲ੍ਹਾਂ ਦੇ ਵਿੱਚ ਰਹਿ ਚੁੱਕਿਆ ਹੈ। ਨਿਰਮਲ ਸਿੰਘ ਚੌਰਾ ਨੂੰ ਪਹਿਲਾਂ ਵੀ ਜਿਹੜਾ ਕਿ ਬਹੁਤ ਸਾਰੇ ਕੇਸਾਂ ਦੇ ਵਿੱਚ ਲਗਭਗ ਬਾਰਾਂ ਕੇਸ ਚੱਲ ਰਹੇ ਨੇ ਉਸ ਦੇ ਉੱਪਰ, ਔਰ ਉਸ ਦੇ ਕੋਈ ਰਿਵਾਲਵਰ ਜਿਹੜਾ ਕਿ ਲਾਇਸੈਂਸੀ ਨਹੀਂ ਸੀਗਾ ਉਸ ਦੇ ਕੋਲ, ਜੋ ਨੌ ਐਮ ਐਮ ਦਾ ਰਿਵਾਲਵਰ ਉਸ ਨੂੰ ਪ੍ਰੋਵਾਈਡ ਕਰਵਾਇਆ ਹੈ, ਜਿਹੜਾ ਨੌ ਐਮ ਐਮ ਦਾ ਹਥਿਆਰ ਪਿਸਤੌਲ ਉਸ ਨੂੰ ਮਿਲਿਆ ਉਹ ਕਿਸ ਨੇ ਦਿੱਤਾ ਹੈ, ਉਸ ਦੇ ਬਾਰੇ ਖੁਲਾਸੇ ਕੀਤੇ ਨੇ ਨਿਰਮਲ ਸਿੰਘ ਚੌਰਾ ਨੇ। ਜਿਵੇਂ ਹੀ ਪੁਲਿਸ ਨੇ ਕਸਟਡੀ ਦੇ ਵਿੱਚ ਲੈ ਕੇ ਪੁੱਛਤਾਛ ਕੀਤੀ ਹੋਈ ਹੈ, ਵੱਖ-ਵੱਖ ਟੀਮਾਂ ਉਹਨਾਂ ਦੇ ਨੈਟਵਰਕ ਨੂੰ ਜਿਹੜਾ ਕਿ ਹੁਣ ਖੰਗਾਲ ਰਹੀਆਂ ਨੇ। ਸੋ ਨਿਰਮਲ ਸਿੰਘ ਚੌਰਾ ਨੂੰ ਵੱਡੀ ਫੰਡਿੰਗ ਹੋਈ ਹੈ, ਜੋ ਕਿ ਇੱਕ ਲਿਬਰੇਸ਼ਨ ਫੋਰਸ ਨਾਲ ਸੰਬੰਧ ਵੀ ਰੱਖਦਾ ਸੀਗਾ, ਜਿਹੜਾ ਕਿ ਬਿੱਟੂ ਲਿਬਰੇਸ਼ਨ ਫੋਰਸ ਦਾ ਇੱਕ ਆਗੂ ਹੈ, ਉਸ ਦੇ ਨਾਲ ਵੀ ਇਸ ਦੀਆਂ ਤਾਰਾਂ ਜੁੜੀਆਂ ਹੋਈਆਂ ਸੀ। ਦੂਸਰੇ ਪਾਸੇ ਬੱਬਰ ਖਾਲਸਾ ਦੇ ਨਾਂ ਨਾਲ ਜਾਣਿਆ ਜਾਂਦਾ ਨਿਰਮਲ ਸਿੰਘ ਚੌਰਾ ਆਪਣੇ ਆਪ ਨੂੰ ਬੱਬਰ ਖਾਲਸਾ ਦਾ ਜਿਹੜਾ ਇੱਕ ਨੇਤਾ ਸਮਝਦਾ ਸੀ, ਵੱਡਾ ਬੱਬਰ ਖਾਲਸਾ ਦਾ ਲੀਡਰ ਕਹਿੰਦਾ ਸੀਗਾ। ਸੋ ਪਿਛਲੇ ਦਿਨਾਂ ਦੇ ਵਿੱਚ ਨਿਰਮਲ ਸਿੰਘ ਚੌਰਾ, ਜਿਸ ਨੂੰ ਬੁੱਧੀਜੀਵਾਂ ਦੇ ਤੌਰ 'ਤੇ ਜਾਣਿਆ ਜਾਣ ਲੱਗ ਗਿਆ ਸੀ ਔਰ ਬੁੱਧੀਜੀਵੀ ਦੇ ਤੌਰ 'ਤੇ ਬਹੁਤ ਚੰਗੇ ਜਿਹੜੇ ਇਸ ਦੇ ਸੰਬੰਧ ਸੀ, ਵਿਚਾਰ ਸੀਗੇ, ਸੋ ਕਿਤੇ ਨਾ ਕਿਤੇ ਉਹ ਵਿਚਾਰ ਮਨੋਵਿਰਤੀ ਵਿੱਚ ਕਿਵੇਂ ਬਦਲ ਗਏ, ਕਿਤੇ ਨਾ ਕਿਤੇ ਚੰਗੀ ਸੋਚ ਜਿਹੜੀ ਹੈ ਉਹ ਇੰਨੀ ਨੀਵੀਂ ਕਿਵੇਂ ਚਲੀ ਗਈ ਕਿ ਇੱਕ ਸਿੱਖ ਨੇ ਸਿੱਖ ਉੱਪਰ ਹਮਲਾ ਕਰਤਾ, ਉਹ ਵੀ ਗੁਰੂ ਘਰ ਦੇ ਵਿੱਚ ਆ ਕੇ, ਔਰ ਉਹ ਵੀ ਸ਼੍ਰੀ ਗੁਰੂ ਰਾਮਦਾਸ ਜੀ ਦੀ ਧਰਤੀ ਦੇ ਅੰਦਰ, ਉਹਨਾਂ ਦੇ ਘਰ ਦੇ ਅੰਦਰ ਆ ਕੇ ਸਿੱਖ ਤੇ ਸਿੱਖ ਹਮਲਾ ਕਰ ਦੇਵੇ, ਇਹ ਬਹੁਤ ਹੀ ਜਿਹੜਾ ਨਿੰਦਣਯੋਗ ਘਟਨਾ ਹੈ। ਸੋ ਸੁਖਬੀਰ ਸਿੰਘ ਬਾਦਲ ਨੂੰ ਜਿਸ ਸ਼ਖਸ ਨੇ ਮਾਰਨ ਦੀ ਕੋਸ਼ਿਸ਼ ਕੀਤੀ, ਉਸਨੇ ਦਲ ਖਾਲਸਾ ਦਾ ਆਪਣੇ ਆਪ ਨੂੰ ਮੈਂਬਰ ਦੱਸਿਆ ਹੈ। ਉੱਨੀ ਸੌ ਚੁਰਾਸੀ ਦੇ ਵਿੱਚ ਪਾਕਿਸਤਾਨ ਵੀ ਗਿਆ ਸੀ ਇਹ ਸ਼ਖਸ। ਉੱਨੀ ਸੌ ਚੁਰਾਸੀ ਵਿੱਚ ਪਾਕਿਸਤਾਨ ਤੋਂ ਇਸਨੇ ਜਿਹੜਾ ਕਿ ਜਦੋਂ ਉੱਨੀ ਸੌ ਚੁਰਾਸੀ ਦੇ ਵਿੱਚ ਖਾਲਿਸਤਾਨ ਦੇ ਨਾਅਰੇ ਲੱਗੇ, ਸ਼ੁਰੂਆਤ ਹੋਈ, ਉਸ ਵਕਤ ਇਸਨੇ ਬਹੁਤ ਸਾਰੇ ਜਿਹੜੇ ਹਥਿਆਰ ਮੁਹੱਈਆ ਕਰਵਾਏ। ਉਸ ਤੋਂ ਬਾਅਦ ਇਹ ਪਾਕਿਸਤਾਨ ਤੋਂ ਵਾਪਸ ਆਉਂਦਾ ਹੈ ਔਰ ਪੰਜਾਬ ਦੇ ਵਿੱਚ ਇਹ ਫੜਿਆ ਜਾਂਦਾ ਹੈ। ਲੰਬਾ ਸਮਾਂ ਬੁੜੇਲ ਜੇਲ੍ਹ ਦੇ ਵਿੱਚ ਵੀ ਰਿਹਾ ਔਰ ਇਸ ਨੂੰ ਫਿਰ ਜਿਵੇਂ ਜ਼ਮਾਨਤ ਮਿਲੀ ਔਰ ਜ਼ਮਾਨਤ 'ਤੇ ਬਾਹਰ ਸੀ, ਔਰ ਅੱਜ ਜਿਵੇਂ ਇਸਨੇ ਘਟਨਾ ਨੂੰ ਹੱਥ ਅੰਜਾਮ ਦਿੱਤਾ, ਜੋ ਉਹਨਾਂ ਦੇ ਪਰਿਵਾਰ ਦੇ ਵੱਲੋਂ ਇਹ ਸਭ ਕੁਛ ਸਾਹਮਣੇ ਆ ਰਿਹਾ ਹੈ। ਉਹਨਾਂ ਦੇ ਪਰਿਵਾਰ ਦੇ ਘਰ ਦੇ ਵਿੱਚ ਉਹਨਾਂ ਦੀ ਪਤਨੀ ਦੇ ਨਾਲ ਪੱਤਰਕਾਰਾਂ ਨੇ ਗੱਲਬਾਤ ਕੀਤੀ ਔਰ ਉਹਨਾਂ ਦੱਸਿਆ ਕਿ ਕਦੀ ਸੋਚਿਆ ਵੀ ਨਹੀਂ ਸੀ, ਉਹਨਾਂ ਨੇ ਕਦੀ ਦੱਸਿਆ ਵੀ ਨਹੀਂ ਸੀ। ਅੱਜ ਸਵੇਰੇ ਹੀ ਇੱਥੋਂ ਘਰ ਤੋਂ ਕਹਿ ਕੇ ਗਏ ਨੇ ਕਿ ਅਸੀਂ ਕੋਈ ਬਰਸੀ 'ਤੇ ਜਾ ਰਹੇ ਹਾਂ, ਲੇਕਿਨ ਜਦੋਂ ਅਖਬਾਰਾਂ ਵਿੱਚ, ਖਬਰਾਂ ਵਿੱਚ ਜਦੋਂ ਖਬਰ ਚੱਲੀ ਤਾਂ ਉਸ ਵਕਤ ਸਾਨੂੰ ਪਤਾ ਲੱਗਿਆ। ਸੋ ਉਹਨਾਂ ਦਾ ਪਰਿਵਾਰ ਦੇ ਵਿੱਚ ਉਹਨਾਂ ਦੀ ਪਤਨੀ ਹੈ, ਉਹਨਾਂ ਦਾ ਇੱਕ ਪੁੱਤਰ ਹੈ, ਉਹਨਾਂ ਦੀ ਨੂੰਹ ਹੈ ਔਰ ਉਹਨਾਂ ਦੇ ਦੋ ਬੱਚੇ ਨੇ, ਪੋਤਰਾ ਅਤੇ ਪੋਤਰੀ ਹੈ, ਔਰ ਵਧੀਆ ਕਾਰੋਬਾਰ ਸੀ। ਲੇਕਿਨ ਜੋ ਅੱਜ ਉਸਨੇ ਅੰਜਾਮ ਦਿੱਤਾ, ਕਿਸ ਦੇ ਕਹਿਣ 'ਤੇ ਦਿੱਤਾ ਹੈ, ਇਹ ਤਾਂ ਹੁਣ ਉਹਨਾਂ ਦੇ ਪਰਿਵਾਰ ਵਾਲੇ ਦੇ ਕਹਿ ਰਹੇ ਨੇ ਕਿ ਸਾਨੂੰ ਨਹੀਂ ਪਤਾ। ਲੇਕਿਨ ਨਿਰਮਲ ਸਿੰਘ ਚੌਰਾ ਨੇ ਸੁਖਬੀਰ ਸਿੰਘ ਬਾਦਲ ਦੇ ਉੱਪਰ ਜੋ ਹਮਲਾ ਕੀਤਾ, ਉਹ ਮਨੋਵਰਤੀ ਸੋਚ, ਜੋ ਉਸਦੀ ਆਪਣੀ ਸੋਚ ਜਿਹੜੀ ਇੱਕ ਹੋ ਗਈ ਕਿ ਸੁਖਬੀਰ ਸਿੰਘ ਬਾਦਲ ਜਿਨ੍ਹਾਂ ਨੇ ਸਾਰੇ ਗੁਨਾਹ ਕਬੂਲੇ ਨੇ, ਉਹ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀਆਂ ਬੇਅਦਬੀਆਂ ਦੇ ਗੁਨਾਹ ਕਬੂਲੇ ਨੇ, ਜਿਹੜਾ ਕਿ ਉਹਨਾਂ ਦੇ ਅੰਦਰ ਇਹ ਜਿਹੜਾ ਕਿ ਇੱਕ ਮਨੋਵਿਰਤੀ ਸੋਚ ਉਹਨਾਂ ਦੇ ਅੰਦਰ ਘਰ ਕਰ ਗਈ, ਜਿਸ ਕਾਰਨ ਉਹਨਾਂ ਨੇ ਅੱਜ ਇੱਕ ਘਿਨਾਉਣੀ ਹਰਕਤ ਨੂੰ ਅੰਜਾਮ ਦਿੱਤਾ ਹੈ। ਸੋ ਉਹਨਾਂ ਦੇ ਕੋਲ ਜੋ ਰਿਵਾਲਵਰ ਆਇਆ ਹੈ, ਪਹਿਲੇ ਉਹ ਰਿਵਾਲਵਰ ਲੈ ਕੇ ਸ੍ਰੀ ਦਰਬਾਰ ਸਾਹਿਬ ਦੇ ਵਿੱਚ ਗਏ ਨੇ, ਮੱਥਾ ਟੇਕ ਕੇ ਫਿਰ ਬਾਹਰ ਆਏ ਨੇ। ਸੋ ਸਿਕਿਉਰਿਟੀ ਨੂੰ ਲੈ ਕੇ ਜੇ ਗੱਲ ਕੀਤੀ ਜਾਵੇ ਤਾਂ ਦਰਬਾਰ ਸਾਹਿਬ ਦੇ ਅੰਦਰ ਜੋ ਵੈਪਨ ਲੈ ਕੇ ਜਾਣਾ ਉਹ ਬਿਲਕੁਲ ਬ ਜਿਹੜਾ ਕਿ ਠੀਕ ਨਹੀਂ ਹੈ, ਔਰ ਵੈਪਨ ਅੰਦਰ ਲੈ ਕੇ ਜਾ ਕੇ ਮੱਥਾ ਟੇਕ ਕੇ ਆਏ ਨੇ, ਉਸ ਤੋਂ ਬਾਅਦ ਆਉਂਦਿਆਂ ਹੀ ਸਿੱਧਾ ਸੁਖਬੀਰ ਸਿੰਘ ਬਾਦਲ ਦੇ ਉੱਪਰ ਹਮਲਾ ਕਰਦੇ ਨੇ।
ਸਿਕਿਉਰਿਟੀ ਦੇ ਕਰਕੇ ਸੁਖਬੀਰ ਸਿੰਘ ਬਾਦਲ ਦੀ ਜਾਨ ਬਚ ਗਈ। ਜੇਕਰ ਸਿਕਿਉਰਿਟੀ ਘੱਟ ਹੁੰਦੀ ਤਾਂ ਸੁਖਬੀਰ ਸਿੰਘ ਬਾਦਲ ਦੀ ਜਾਨ ਜਿਹੜੀ ਹੈ ਉਹ ਨਹੀਂ ਬਚ ਸਕਦੀ ਸੀ। ਸੋ ਕਿਤੇ ਨਾ ਕਿਤੇ ਇਸ ਨਿਰਮਲ ਸਿੰਘ ਚੌਰਾ ਨੇ, ਜੋ ਕਿ ਹੁਣ ਜੇ ਸਿਆਸਤ ਨਾਲ ਗੱਲਾਂ ਸਾਹਮਣੇ ਆ ਰਹੀਆਂ ਨੇ, ਸਿਆਸਤੀ ਲੋਕ ਜਿਹੜੇ ਜੋੜ ਰਹੇ ਨੇ, ਇੱਕ ਦੂਜੇ ਦੇ ਉੱਪਰ ਦੋਸ਼ ਲਾ ਰਹੇ ਨੇ। ਸੋ ਕਾਂਗਰਸੀ ਲੀਡਰ ਸੁਖਜਿੰਦਰ ਸਿੰਘ ਰੰਧਾਵਾ, ਜਿਹੜੇ ਕਿ ਸੰਸਦ ਮੈਂਬਰ ਨੇ ਗੁਰਦਾਸਪੁਰ ਤੋਂ, ਉਹ ਡੇਰਾ ਬਾਬਾ ਨਾਨਕ ਤੋਂ ਸਾਂਸਦ ਰਹੇ ਨੇ, ਉਹਨਾਂ ਦੇ ਅਤੀ ਨਜ਼ਦੀਕ ਰਹੇ ਨੇ ਜਿਹੜੇ ਇਹਨਾਂ ਦੇ ਭਰਾ ਨੇ। ਸੋ ਪਿਛਲੇ ਦਿਨੀ ਉਹਨਾਂ ਦੇ ਭਰਾ ਨੇ ਇਹ ਬਿਆਨ ਦਿੱਤਾ ਸੀ ਕਿ ਮੇਰਾ ਉਹਨਾਂ ਨਾਲ ਕੋਈ ਸੰਬੰਧ ਨਹੀਂ। ਉਹ ਨਿਰਮਲ ਸਿੰਘ ਚੌਰਾ ਨੇ ਵੀ ਜਿਮਨੀ ਚੋਣਾਂ ਦੇ ਵਿੱਚ ਬਿਆਨ ਦਿੱਤਾ ਸੀ ਕਿ ਮੇਰੇ ਭਰਾ ਨਾਲ ਮੇਰਾ ਕੋਈ ਲੈਣ ਦੇਣ ਨਹੀਂ। ਸੋ ਹੁਣ ਸਿਆਸਤ ਲੋਕੀ ਜਿਹੜੇ ਨੇ ਉਹ ਗੱਲਾਂ ਕਰਕੇ ਜੋੜ ਰਹੇ ਨੇ, ਲੇਕਿਨ ਸਿਆਸਤ ਜਿਹੜੀ ਇਸ ਵਿੱਚ ਨਹੀਂ। ਜੋ ਸੁਖਬੀਰ ਸਿੰਘ ਬਾਦਲ ਦੀ ਜਾਨ ਬਚੀ ਹੈ, ਉਹ ਪਰਮਾਤਮਾ ਵਾਹਿਗੁਰੂ ਉਹ ਸ਼ੁਕਰ ਹੈ ਕਿ ਅੱਜ ਜਿਹੜਾ ਕਿ ਇੱਕ ਬਹੁਤ ਵੱਡੇ ਲੀਡਰ ਦੀ ਜਾਨ ਬਚੀ ਔਰ ਪੰਜਾਬ ਦਾ ਮਾਹੌਲ ਖਰਾਬ ਹੋਣ ਤੋਂ ਬਚ ਗਿਆ ਹੈ।